ਲੋ ਬਾਈ, ਇੱਧਰ ਚੱਲ ਪਈ ਏਸੀ ਦੀ ਸਰਵਿਸ, ਆਪੇ ਵੜ ਗਿਆ ਮੁੰਡਾ।
ਸਤਿ ਸ੍ਰੀ ਅਕਾਲ ਜੀ। ਗੰਦਾ ਬਹੁਤ ਹੋਇਆ ਵਾ ਬਾਈ, ਮਨਾ ਲੱਗਿਆ ਵਾ ਧੋਣ ਅੰਦਰ।
ਹੈਂ? ਹਾਂ,
ਬੰਦਾ ਆਇਆ ਨਹੀਂ ਹੈਗਾ ਕੰਪਨੀ ਵਾਲਾ। ਮੈਂ ਕਿਹਾ ਬਾਈ ਤੂੰ ਹੀ ਧੋ ਦੇ, ਕੰਮ ਖਰਾਬ ਹੈ।
ਹਾਂ, ਅੱਛਾ।
ਹਾਂ,
ਲੈ ਬਾਈ, ਖਾਸਾ ਕਵਰ ਗੰਦਾ ਹੋਇਆ ਵਾ ਤਾਂ ਹਨਾ।
ਗੰਦਾ ਮਿੱਟੀ ਬਹੁਤ ਹੈ, ਝਾੜੂ ਪੋਚੇ ਵਾਲਾ ਕਰਦਾ ਸਾਰਾ ਉੱਪਰ ਹੀ ਜਾਂਦਾ।
ਹੂੰ ਹੂੰ ਆਹ ਆਹ ਸਾਰੀ ਦਿਹਾੜੀ ਲਾ ਕੇ ਬੈਠੀ ਰਹਿੰਦੀ ਆਹ ਮੱਟੋ।
ਆਪਾਂ ਅੰਦਰ ਨਹੀਂ ਬਹਿਣਾ ਹੈਗਾ, ਆਪਣਾ ਵਿੰਡੋ ਏਸੀ ਆ ਚੱਲੂਗਾ।
ਹਾਂ, ਹੂੰ ਹੂੰ ਆਹ ਹੈ ਵਿੰਡੋ ਏਸੀ ਬਾਈ ਆਪਣਾ ਇੱਧਰ ਇਹ ਲੱਗਣਾ ਹੈ। ਚਲੋ ਬਾਈ, ਉਧਰ ਮਨਾਂ ਨੂੰ ਦੇਖਦੇ ਕਿਆ ਕਰਦਾ।
ਸਾਰੇ ਆਂਡੇ ਗੋਡੇ ਜੇ ਖੋਲੇ ਹੋਏ।
ਆਹ ਇੱਕ ਉਹ ਆ ਗਿਆ ਬਾਈ ਇੱਧਰ ਪੰਮੂ।
ਸਤਿ ਸ਼੍ਰੀ ਅਕਾਲ।
ਖੜ ਜਾ, ਉਰੇ ਆ ਕੇ ਸਤਿ ਸ੍ਰੀ ਅਕਾਲ ਬੁਲਾ ਬਾਈ। ਇਹਨਾਂ ਨੇ ਅੱਜ ਨਹਾਉਣਾ ਸਿਰ ਹਲੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਫਿਰ ਵਨ ਟੂ ਸੁਣਾ ਦੇ ਮਾੜਾ ਜਿਹਾ।
One, two, three, four, five, six, seven, eight, nine, ten.
ਹਾਂ ਬਈ, ਹੋਰ ਬਾਈ ਆ ਦੇਖੀ ਹਥਿਆਰ। ਚੱਲ ਫਿਰ ਨਾਲੇ ਸਤਨਾਮ ਵਾਹਿਗੁਰੂ।
Satnam Waheguru.
ਹੂੰ,
Satnam.
ਚੱਲ ਇੱਕ ਓਂਕਾਰ ਸੁਣਾ ਨਾਲੇ।
ਇੱਕ ਓੰਕਾਰ ਸਤਿਨਾਮ
ਕਰਤਾ ਪੁਰਖ
ਸਤਿ
ਨਿਰਭਉ ਨਿਰਵੈਰ। ਲਓ ਬਈ, ਬੰਦਾ ਲੱਗ ਗਿਆ ਇੰਨਾ ਕੁ ਬੋਲਣ।
ਠੀਕ ਹੈ।
ਹਾਂ, ਹੁਣ ਕਿਆ ਕਰਨ ਲੱਗਿਆ ਚਾਚਾ?
ਏਸੀ ਸਨ।
ਏਸੀ ਸਵਾਰਨ। ਚੱਲ ਦਿਖਾ ਕਿੱਥੇ ਆ, ਕਿਆ ਕਰਦਾ ਹੈ। ਲੋ ਬਈ, ਓ ਹੋ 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 ਹੋ, ਏਸੀ ਦਾ ਤਾਂ ਬਣਾਤਾ ਬੱਕਰਾ। ਹਾਂ ਪੰਮੂ, ਲੈ ਬਾਈ, ਏਸੀ ਦੀ ਸਰਵਿਸ ਹੋ ਰਹੀ ਆ। ਹੁਣ ਕਿਹਨੇ ਲਾਇਆ ਕਰਨਾ ਏਸੀ?
ਚਾਚੇ ਨੇ।
ਹੈਂ?
ਚਾਚੇ ਨੇ।
ਚਾਚੇ ਨੇ?
ਹਾਂ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਚਲੋ ਬਾਈ, ਚੱਲਦਾ ਇੱਧਰ ਕੰਮ ਜਸ਼ਨ ਹੈ।
ਬੈ ਬੈਠੀ ਦੀ।
ਬੈਟਰੀ ਪਾਈ ਆ। ਅੱਛਾ, ਹਾਂ ਬਈ, ਕੱਪੜੇ ਧੋਂਦੀ ਧੋਂਦੀ ਤੂੰ ਵੀ ਆ ਗਈ, ਤੈਂ ਵੀ ਦੇਖ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ,
ਹਾਂਜੀ, ਮੈਂ ਤਾਂ ਚਾਦਰ ਲੈਣ ਆਈ ਸੀ ਜੀ। ਹੁਣ ਸਫਾਈ ਹੋਣੀ ਹੈ ਜੀ ਘਰ ਦੀ ਇੱਕ ਵਾਰ ਦੁਬਾਰਾ।
ਅੱਛਾ ਅੱਛਾ,
ਏਸੀ ਦੀ ਹੋਣ ਲੱਗੀ ਹੈ ਜੀ ਹੁਣ। ਮੈਂ ਇੱਕ ਵਾਰ ਐਨ ਕਲੀਨ ਕਰ ਲੈਣਾ ਸਾਰਾ ਕੁਝ, ਬਾਪੇ ਗਰਮੀ ਗਰਮੀ ਆਰਾਮ ਨਾਲ ਜੀ।
ਚੱਕ ਦੇ ਫੱਟੇ, ਚੱਕ ਲੈ ਆਪਣੇ ਪੋਚੇ, ਤੂੰ ਵੀ ਮਾਰ ਦੇ ਕੰਧਾਂ ਨੂੰ ਐਨ ਸਾਰੀਆਂ।
ਤੂੜੀ ਤਾੜੀ ਬਹੁਤ ਉੱਡਦੀ ਸੀ ਨਾ, ਉਹਦਾ ਗਰਦਾ ਜਿਹਾ ਬਹੁਤ ਆਇਆ ਹੋਇਆ ਜੀ।
ਚੱਲ ਠੀਕ ਆ। ਚਲੋ ਬਾਈ, ਇੱਧਰ ਚੱਲਦੇ ਆ, ਬੰਦੇ ਲੱਗੇ ਵੇ ਆਪਣੇ, ਇਹਨਾਂ ਨੇ ਤਾਂ ਹੁਣ ਸਫਾਈ ਕਰਨੀ ਹੈ। ਉਹ ਦੇਖੋ, ਮੈਂ ਕਹਿੰਦਾ ਅੱਜ ਮਸ਼ੀਨ ਆਈ ਵੀ ਆ, ਟਰੈਕਟਰ ਦਾ ਵੀ ਨੰਬਰ ਲਾ ਦਈਏ, ਧੋ ਦਈਏ। ਉਹ ਦੇਖੋ, ਹਾਂ, ਵਾਹ, ਉਹ ਮੈਂ ਕਹਿੰਦਾ ਟਰੈਕਟਰ ਦਾ ਵੀ ਨੰਬਰ ਲਾ ਦਈਏ, ਆਈ ਵੀ ਤਾਂ ਹੈਗੀ ਕੰਪਰੈਸਰ ਮਸ਼ੀਨ, ਧੋ ਦਈਏ।
ਚੱਲ ਬਸ।
ਆਏ ਲੋਕਾਂ ਦੇ ਨੰਬਰ ਲੱਗਣੇ ਆ।
ਨਹੀਂ ਹੈਗਾ।
ਇਹਦਾ ਲੀਬੇ ਚ ਆ ਗਿਆ ਕਿ ਪਤਾ ਨਹੀਂ ਕਿੱਧਰ ਤੇ।
ਹਾਂ, ਫੜ ਲਿਆਂਦਾ ਇਹ,
ਅੱਜ ਮੈਂ
ਅੱਜ ਤਾਂ ਇਹ ਆ ਗਿਆ ਗਿਆ
ਉਹਨੇ ਰੇ ਪਾਤਾ ਕੱਲ ਹੈ।
ਆਪਾਂ ਵਿਹਲੇ ਆ।
ਇਹ ਪਾ
ਆਪਾਂ ਤਾਂ ਕੰਮ ਕਰਾਉਣਾ, ਆਹ ਕੰਮ ਕਰਾਉਣਾ। ਪਾਣੀ ਪਾਓ, ਪਾਣੀ ਪਾਓ।
ਪਾਣੀ ਹੋ ਗਿਆ ਖਤਮ ਬਾਲਟੀ ਚ ਬਈ।
ਦੇਖ ਨਾ।
ਉਹ ਦੇਖੋ, ਟੁੱਟੀ ਨੂੰ ਲਾ ਦੇਣਾ ਤਾਂ ਪਾਈਪ ਸਿੱਧਾ ਹੀ।
ਆ ਫੜ। ਹਾਂ, ਵਾਹ, ਲੈ ਪਾਣੀ ਹੈਗਾ ਹੈ।
ਹਾਂ ਬੰਬੂ, ਤੇ ਖੇਲਣੀ ਰੈਸਲਿੰਗ, ਖੇਲਣੀ ਰੈਸਲਿੰਗ।
ਆ ਦੇ ਸਿੱਧਾ ਲਾ ਦੇ ਐਨ ਪ੍ਰੋਜੈਕਟ ਹੈ।
ਘਸੁੰਡਿਆ ਇਹ ਹੁਣ ਬੈੱਡ 'ਤੇ, ਬੈੱਡ 'ਤੇ ਘਸੁੰਡਿਆ ਇਹ।
ਹਾਂ, ਲਾ ਲਿਆ ਇਹਦੇ ਨਾਲ ਦੋ ਹੱਥ ਖੇਲ ਲਿਆ।
ਦੱਬਿਆ।
ਪੁੱਛ ਲੈ।
ਹਾਂ ਹਮ ਹੋਈ ਤੀ ਫੈਟਿੰਗ। ਓ ਕਿਆ ਕਹਿੰਦਾ ਤਾ ਚਾਚਾ, ਦੱਸ।
ਇਹ ਚਾਚਾ ਜਾਣ ਨਹੀਂ ਹੁੰਦਾ ਜਦੇ ਚੜਦਾ ਮੈਂ ਬੈੱਡ 'ਤੇ ਚੱਲ।
ਹਾਂ, ਤੰਗ ਨਾ ਕਰੇ ਕਰ ਨਾ, ਰੋਕ ਵੀ ਦੇਣਾ ਤੈਨੂੰ ਘਰ ਆਉਣ ਤੇ।
ਚੱਲ ਭਲਵਾਨ ਤਾਂ ਹੀ ਬਣੂਗਾ ਇਹ, ਤਾਂ ਹੀ ਭਲਵਾਨ ਬਣੂਗਾ।
ਹਾਂ ਹੈਂ ਹਾਂ,
ਸਹੀ ਹੈ।
ਪੰਮੂ ਨੱਚ ਕੇ ਦਿਖਾ ਦੇ ਏਸੀ 'ਚ ਪੈਣਾ ਜੇ। ਓਏ ਨੱਚ ਕੇ ਦਿਖਾ ਜੇ ਏਸੀ 'ਚ ਪੈਣਾ। ਹਾਂ, ਐਂ ਦੱਸ ਦੇ ਕਿ ਐਂ ਪੈਣਾ।
ਪੂਰਾ ਨੱਚ ਕੇ ਦਿਖਾ। ਮੈਂ ਤਾਂ ਫਿਰ ਨੇਲ ਕੰਮ ਵੀ ਅੱਧਾ ਕਰੂੰਗਾ, ਅੱਧਾ ਕੰਮ ਕਰੂੰਗਾ ਮੈਂ, ਫਿਰ ਪੂਰਾ ਨਹੀਂ ਕਰਨਾ।
ਹੂੰ।
ਲੈ ਬਈ ਕੱਦੜ ਜੀ, ਫੋਨ ਫੋਨ ਆ ਗਿਆ ਉਹ ਵੀ
ਚੱਲ ਬਾਈ,
ਸਹੀ ਗੱਲ।
ਲੈ ਹੋਰ।
ਲਾ ਬਾਈ, ਉਹ ਜਾਲੀ ਨਵੀਂ ਬਣ ਗਈ ਜਮਾਂ ਹੀ। ਚੱਲ ਚਲੋ ਬਾਈ, ਚੱਲ ਰਿਹਾ ਕੰਮ ਇਹਦਾ।
ਅਰੇ ਤੋਤੇ ਵਾਲਾ ਦੇਖਣਾ ਹੈ।
ਹੈਂ,
ਵੀ ਕਬੂਤਰ ਤਾਂ ਨਹੀਂ ਰਹਿੰਦੇ ਝੁੰਗੀ ਲਾਈ ਨੂੰ।
ਅੱਪਰ ਵਾਲੇ 'ਚ? ਅੱਛਾ,
ਚੌਵੀ ਦਾ ਹੀਲਾ ਲਾ ਉੱਪਰ ਦੇਖੀਏ ਫਿਰ।
ਉਹਦਾ ਜਿਹੜਾ ਕਿਆ ਉੱਪਰ ਕੰਪਰੈਸਰ ਦੇਖਣਾ।
ਲੈ ਧੋਣਾ ਪੈਂਦਾ ਉਹ ਵੀ।
ਲੈ
ਮੈਂ ਤਾਂ ਉਹ ਹੇਠਾਂ ਦਾ ਮੂੰਹ ਹੈ। ਹੈ ਬੋਲੇ।
ਹੇਠਾਂ ਮੂੰਹ ਆ, ਉੱਪਰ ਸਿਰ ਆ।
ਉਹਨੂੰ ਤਾਂ ਝੁੰਗੀ ਝਾਂਗੀ ਪਾਈ ਵੀ ਢਕਿਆ ਹੋਇਆ ਨਾ।
ਕਿਆ ਹੁਣ ਮਿੱਟੀ ਦਾ ਬਈ ਹਰੇਕ ਜਗ੍ਹਾ ਪਹੁੰਚ ਜਾਂਦੀ ਹੈ, ਦੇ ਦੱਸ ਦੇ ਵੀ ਨਹੀਂ ਪਹੁੰਚਦੀ।
ਹਾਂ, ਮਿੱਟੀ ਅਸੀਂ ਤੇ
ਆਹ ਜਾਲੀਆਂ ਬਣ ਗਈਆਂ ਇੱਕ ਨੰਬਰ ਹੈ ਨਾ। ਉਹ ਦੇਖੀ,
ਉਹ ਕੁਛ ਨਹੀਂ, ਹੱਥ ਨਾਲ
ਪਲਾਸਟਿਕ ਵਧੀਆ ਹੁੰਦਾ।
ਕਮੂਲ ਨਾਲ ਖੇਡਣਾ ਅੱਜ ਲੜਦਾ ਹੁਣ।
ਨਾ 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 ਪੰਮੂ ਦੱਸ ਦੇ ਇਹਨੂੰ, ਥਾਪੀ ਮਾਰ ਦੇ ਪੰਮੂ ਇੱਕ ਓਏ। ਹਾਂ, ਆ ਜਾ ਕੇ ਆ ਆ।
ਰੱਖਣਾ ਨਹੀਂ ਹੈ, ਰੱਖਣਾ ਨਹੀਂ।
ਹਾਂ,
ਆ ਜਾ ਹੁਣ ਮੈਂ।
ਪੁੱਛ ਲੈ ਕੇ ਆਉਣਾ।
ਆਨਾ।
ਚਲ ਆ ਜਾ, ਆ ਜਾ, ਆ ਜਾ, ਆ ਜਾ।
ਖੜਿਆ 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 ਖੜਿਆ, ਪੰਮੂ ਪੁੱਛੀ। ਹੈਂ ਪੰਮੂ ਦੁਬਾਰਾ ਪੁੱਛ ਕੇ ਆਵਾਂ।
ਮੈਂ ਪਾਣੀ ਛੱਡਤਾ ਮੈਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਹੁਣ।
ਆਜਾ।
ਹਾਂ ਹਾਂ ਰੱਬੀ।
ਆ ਹੁਣ।
ਮੈਂ ਛੇਲਾ ਭਾਰੀ ਹੋ ਗਿਆ।
ਬਸ ਤਾਰ ਦੇ, ਗਿਰ ਨਾ ਜਾਇਓ।
ਲੈ ਜੇ ਨਾ
ਬੰਦਾ ਘੈਂਟ ਆ
ਚਲੋ ਬਈ ਜਸ਼ਨ ਪਾ ਸੁੱਕਣਾ ਜਾ ਕੇ।
ਬੰਦਾ ਘੈਂਟ ਆ ਇਹ।
ਚਲ
ਮਨੇ ਆਹੀ ਲੈ ਕੇ ਜਾਣੀ ਤਿਆਰੀ।
ਹਾਂ, ਹੀ ਲੈ ਕੇ ਜਾਣਾ।
ਉਹ ਇੱਕ ਉਹਨਾਂ ਨੂੰ ਫਿਲਟਰ ਪਿਆ ਏ,
ਉਹਦੇ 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 ਕੀ ਕਰਦਾ?
ਉਹ ਦੇ ਉਹ ਗੁੱਟਾ ਖਲਾ ਕੇ ਚਲੇ ਗਿਆ।
ਉਹ ਉਹਨਾਂ ਨੂੰ ਫਿਲਟਰ ਪਿਆ ਏ।
ਠੀਕ ਨੀ?
ਇਹਦੇ ਚ ਚੱਲ,
ਚੱਕੋ ਚੱਕੋ। ਇਹ ਆ ਲੈ
ਇਹ ਰਹਿ ਗਿਆ ਨਾ ਹਨਾ।
ਇਹ ਵੀ ਧੋਣਾ ਹੁੰਦਾ,
ਧੋਣਾ ਦਾ ਸਾਰਾ ਧੋਣਾ
ਇਹ ਰਹਿ ਗਿਆ ਤਾਂ ਭਾਈ ਫਿਲਟਰ।
ਬੰਦ ਕਰ ਗਿਆ ਸੱਚ।
ਕਿੱਥੇ?
ਦੀਦੀ, ਉਹ ਪਾਣੀ ਉਹ ਦੀਦੀ ਆ ਜਾ,
ਪਾਣੀ ਨਹੀਂ ਲੱਗ
ਉਹ ਹਾਂ
ਆ ਜਾ ਫਿਰ।
ਕਿੱਥੇ ਨੂੰ?
ਉਹ ਏਸੀ ਨਹੀਂ ਲਾਉਣਾ, ਇਹ ਤਾਂ ਧੋਤਾ ਹਲੇ, ਇਹ ਤਾਂ ਦੂਜੇ ਰੰਗ ਚਲਾ ਦਿੰਦਾ ਇੱਕ।
ਹੋ ਇਹ ਕਹਿੰਦਾ ਖਮ ਨਹੀਂ ਲੱਗੇ ਜਾਣਾ ਇੰਨੀ ਛੇਤੀ। ਹੈਂ ਓ ਬੰਮੂ
ਆ ਜਾ ਮੰਮੂ,
ਚਲੀ ਜਾਣੀ।
ਲਾਈਟ ਤਾਂ ਨਹੀਂ ਭੱਜ ਗਈ?
ਤਾਰ ਦੀ ਫਰਕ ਲੱਗੀ
ਬਾਈ ਆ ਲੋ ਗਰਦੇ ਵਾਲਾ ਚੀਜ਼ ਤੀ ਸਾਂਭੀ ਗਈ, ਧੋਈ ਗਈ। I F B ਦਾ ਤਾਂ
ਬਸ।
ਹੂੰ
ਆਹੀ ਬੰਦਾ ਸਾਡਾ ਜ਼ਿਆਦਾ ਏਸੀ ਲਾਉਂਦਾ
ਖੁਸ਼ੀ ਖੁਸ਼ੀ ਹੋਣਾ ਕਿ ਕੰਪਨੀ ਵਾਲਿਆਂ ਨੂੰ ਤੰਗ ਕਰ ਲਿਆ ਗਿਆ,
ਹੈਂ।
ਕੰਪਨੀ ਵਾਲੇ ਦਾ ਸਾਰੇ ਹੀ ਲਾਈ ਜਾਂਦੇ ਨੇ।
ਕੰਪਨੀ ਵਾਲਿਆਂ ਤੰਗ ਕਰ ਲਿਆ ਬੰਦਾ।
ਕੰਪਨੀ ਵਾਲੇ ਜਿਹਦੇ ਕਰਕੇ ਕਰਕੇ ਬਸ ਜਿਹਦੇ ਰਹਿ ਗਿਆ ਰਹਿ ਗਿਆ।
ਆਪ ਨਾ ਹੋਏ
ਲੈ ਬਾਈ ਇੱਧਰ ਸਫਾਈ ਅੱਜ, ਪਰਦੇ ਪੁਰਦੇ ਵੀ ਖੋਲ੍ਹ ਲਏ ਸਰਦਾਰਨੀ ਨੇ ਤਾਂ।
ਮੈਂ ਕਿਹਾ ਕੋਈ ਨਹੀਂ ਪਾ ਦੂੰਗਾ।
ਆਹ ਦੇਖੋ ਬਾਈ ਪਰਦੇ ਪੁਰਦੇ ਸਾਰੇ ਖੁੱਲ੍ਹ ਚੁੱਕੇ ਆ।
ਬਲੌਕ ਲੱਗ ਗਿਆ
ਹਾਂ ਲੈ ਬਾਈ ਚੱਲ ਪਏ ਅੰਦਰ ਨੂੰ ਫੇਰ। ਉਹ ਰਹਿਣ ਦੇ, ਛੱਡ ਦੇ, ਫਿਰ ਤੈਨੂੰ ਅਸੀਂ ਢਾਏ ਕਰਨ ਆਏ ਵੇ ਨੂਰੇ।
ਢਾਲੇ ਨਹੀਂ ਕਹਿੰਦਾ, ਮੈਂ ਕੋ ਕਹਿੰਦਾ ਕਿ
ਹਾਂ
ਕਿਤੇ ਬਾਅਦ ਵਿੱਚ ਸਾਨੂੰ ਢਾਲੇ ਕਰੇ।
ਉਹ ਪਾਣੀ ਨਾਲ ਭਰਿਆ ਵਾ ਹੁਣ ਹਾਲੇ ਕਿ ਬਾਹਰ ਨਿਕਲ ਗਿਆ।
ਉਹ
ਨਿਕਲ ਗਿਆ। ਲਾ ਦਵਾਂ ਕਿ ਰਹਿਣ ਦਾ?
ਪੱਖਾ ਦੇਖ ਲਈ, ਪੱਖਾ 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 ਦੇਖ ਲਈ।
ਬੰਦ ਕਰ ਦੇ ਮਾੜਾ ਜਿਹਾ।
ਲਾ ਦਵਾਂ ਕਿ ਰਹਿਣ ਦਾ? ਤੂੰ ਲਾਈਟ ਹੀ ਬੰਦ ਕਰਦੀ ਤੁਸੀਂ ਤਾਂ।
ਨਾ ਨਾ ਬਾਲ ਤੇ ਚੱਲ ਕਰਤਾ ਬੰਦ।
ਕੰਮ ਖਰਾਬ ਕਰਦੇ ਤੁਸੀਂ ਤਾਂ।
ਦੀਦੀ, ਇੱਕ ਦਾਦੇ ਪਾਪਾ।
ਚੱਲ ਭਾਈ ਬੱਲੇ ਬੱਲੇ।
ਕੱਪੜਾ ਰਹਿ ਗਿਆ ਜੀ।
ਇਹਨੂੰ ਬੜਾ ਕੱਪੜਾ ਪਰੇ ਆ ਡਿਸਪਲੇ ਜਿਹੇ ਲੱਗੇ।
ਅੱਜ ਦਾ ਦਿਨ ਚੱਲਣਾ ਨਹੀਂ ਇਹ, ਇੱਕ ਘੰਟਾ ਦਾ ਚੱਲਣਾ, ਇੱਕ ਦੋ ਘੰਟੇ ਚਲਾ ਲਈ, ਸ਼ਾਮ ਨੂੰ ਚਲਾ ਲਈ,
ਹਾਂ ਹੈਂ ਸ਼ਾਮ ਨੂੰ ਹੈਂ ਨਾ ਹੁਣ ਤਾਂ ਚਲਾਉਣਾ ਵੀ ਨਹੀਂ ਹੈਗਾ।
ਕਿਉਂਕਿ ਥੋੜਾ ਜਿਹਾ ਕਈ ਵਾਰ ਛਿੱਟੇ ਛੁੱਟੇ ਲੈ ਜਾਂਦੇ ਹੁੰਦੇ ਵਿੱਚ, ਟਾਈਮ ਦੇ ਦੇ ਉਹਨੂੰ ਥੋੜਾ ਜਿਹਾ
ਹੂੰ
ਲੈ ਹੁਣ ਨਹੀਂ ਚਲਾਉਣਾ ਹੈਗਾ। ਡਰਾਈਵਰ ਮਾਰਨੀ ਹਵਾ ਵਾਲੀ ਹੈਗੀ ਆ।
ਕਹਿ ਕੇ ਦੇ ਦੇ
ਹੈਂ
ਲੈ ਲਿਆ ਹੋਰ ਰੈਲ ਮਾਰ ਦੇ।
ਸੁਕਾ ਦੀ ਫਿਰ।
ਚੱਲ ਹੋ ਜਾ ਕੇ ਰੈਡੀ ਦੋ ਤਿੰਨ ਮਹੀਨੇ ਖਾਤਰ ਹੁਣ।
ਇਹ ਹੁਣ ਤਾਂ ਨਹੀਂ ਦੱਬਦਾ ਹੁੰਦਾ, ਇੱਕ ਵਾਰੀ ਸਰਵਿਸ ਕਰਾਉਣ ਦੀ ਲੋੜ ਹੈ।
ਠੀਕ ਹੈ ਨਾ?
ਹੂੰ।
ਇਹ ਤਾਂ ਫਿਰ ਜਦ ਜਾਊਂਗਾ ਇਕੱਠੇ ਹੀ ਜਾਊਂਗਾ।
ਹੂੰ।
ਨਹੀਂ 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 ਤਾਂ ਦੱਬਦੇ ਨਹੀਂ ਹੁੰਦੇ।
ਚੱਲ।
ਸ਼ੈਂਪੀ ਦੀ ਗੱਡੀ ਕੀ ਕਹਿੰਦੀ?
ਸੈਂਪੀ ਦੀ ਗੱਡੀ ਘਰੇ ਆ ਹੁਣ, ਗਿਆ ਵਾ ਹਜ਼ੂਰ ਸਾਹਿਬ ਕੰਨੀ।
ਸੈਂਪੀ।
ਨਹੀਂ, ਉਹ ਨਹੀਂ ਦਿਖਦਾ ਹੈਗਾ।
ਬਹੁਤ ਬਾਈ ਉਹਨੇ ਦੁਨੀਆ ਗਾਤੀ ਹਨਾ। ਚਲੋ ਬਾਈ ਚੱਲ ਪਿਆ ਇੱਧਰ, ਡਰਾਈਵਰ ਵੀ ਚਲੇ ਗਈ।
ਮਿਲਿਆ ਮੈਨੂੰ, ਮਿਲਿਆ ਮੈਨੂੰ, ਕਹਿੰਦਾ ਮੈਂ ਉਹਨੂੰ ਕਹੀ ਗਿਆ ਆਪਣੇ ਨੂੰ, ਮੈਨੂੰ ਤਾਂ ਬੁਲਾ ਲੈ। ਕਹਿੰਦਾ ਕਹਿੰਦਾ ਆਉਣਾ, ਕਹਿੰਦਾ ਉਹ ਕਿੱਦਾਂ ਉਹਨਾਂ ਘਰ ਆ? ਮੈਂ ਕਿਹਾ ਮੈਂ ਤਾਂ ਘਰ ਹੁੰਦਾ ਹੀ ਨਹੀਂ ਹੈਗਾ।
ਲੈ।
ਆ ਤਾਰ ਵਿੱਚੇ ਕਰਦੀ ਉੱਕਣਾ ਯਾਰ।
ਕੋਈ ਨਹੀਂ।
ਚੱਲ ਆ ਦੇਖੋ ਬਾਈ, ਕੰਮ ਸਭ ਤੇ ਲੋਟ ਹੈ।
ਹੇਠਾਂ ਦਾ ਅੱਗ ਵਾਲਾ ਹੈ। ਮਾੜਾ ਉੱਪਰ ਜਿਹੜਾ ਕਾਲਾ ਜਿਹਾ ਬਟਨ ਇਹਦਾ ਪੀਲੇ, ਸਪੀਡ ਵਧੀ ਜਾਣੀ ਇਹਦੀ।
ਚਲੋ ਬਾਈ ਚੱਲਦੇ ਆ ਕੰਮ।
ਕਾਲਾ ਜਿਹਾ ਬਟਨ ਦੱਬੀ ਜਾਣਾ।